ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੀ ਸਰਬਸੰਮਤੀ ਦੇ ਨਾਲ ਚੁਣੀ ਗਈ ਪਿੰਡ ਡਿੱਕ ਦੀ ਪੰਚਾਇਤ ਦੇ ਵੱਲੋਂ ਨਿਵੇਕਲੀਆਂ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਿਸ ਦੀ ਚਰਚਾ ਇਲਾਕੇ ਦੇ ਵਿੱਚ ਹੀ ਨਹੀਂ ਸਗੋਂ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੀ ਹੈ। ਦਰਅਸਲ ਗ੍ਰਾਮ ਪੰਚਾਇਤ ਡਿੱਖ ਦੇ ਨੌਜਵਾਨ ਸਰਪੰਚ ਗੁਰਦੀਪ ਸਿੰਘ ਦੀ ਪ੍ਰਧਾਨਗੀ ਦੇ ਹੇਠ ਅਹਿਮ ਫੈਸਲੇ ਲੈਂਦਿਆਂ ਪੰਚਾਇਤ ਨੇ ਸਮਾਜਿਕ ਕੁਰੀਤੀਆਂ ਖਿਲਾਫ ਬੀੜਾ ਚੁੱਕਣ ਦਾ ਨਿਰਣਾ ਲਿਆ ਤੇ ਇਹਨਾਂ ਅਹਿਮ ਫੈਸਲਿਆਂ ਦੇ ਵਿੱਚ ਪਿੰਡ ਦੀ ਪੰਚਾਇਤ ਦੇ ਨਾਲ ਪਿੰਡ ਵਾਸੀਆਂ ਨੇ ਇਕਜੁੱਟ ਹੁੰਦਿਆਂ ਫੈਸਲੇ ਤਹਿਤ ਪਿੰਡ 'ਚ ਮਰਗ ਦੇ ਭੋਗ ਮੌਕੇ ਹੁੰਦੇ ਫਜ਼ੂਲ ਖਰਚਿਆਂ ਨੂੰ ਠੱਲ ਪਾਉਣ ਦੇ ਲਈ ਜਲੇਬੀਆਂ ਅਤੇ ਪਕੌੜੇ ਬਣਾਉਣ ਉੱਤੇ ਪਾਬੰਦੀ ਲਗਾ ਦਿੱਤੀ ਹੈ ਤੇ ਨਾਲ ਹੀ ਨਾਲ ਪਿੰਡ ਦੇ ਸਰਪੰਚ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਇਸ ਪਾਬੰਦੀ ਦੀ ਉਲੰਘਣਾ ਕਰੇਗਾ ਤਾਂ ਉਸ ਨੂੰ ਇੱਕੀ ਹਜ਼ਾਰ ਰੁਪਏ ਦਾ ਜੁਰਮਾਨਾ ਭੁਗਤਣਾ ਪਵੇਗਾ। ਪਰ ਉੱਥੇ ਹੀ ਦੂਜੇ ਪਾਸੇ ਜਿੱਥੇ ਇਸ ਸਰਪੰਚ ਦੇ ਵੱਲੋਂ ਫਜ਼ੂਲ ਖਰਚਿਆਂ ਦੇ ਉੱਪਰ ਪਾਬੰਦੀ ਲਾਉਣ ਦੇ ਲਈ ਇਹ ਫੈਸਲਾ ਲਿਆ ਗਿਆ, ਤਾਂ ਉੱਥੇ ਹੀ ਦੂਜੇ ਪਾਸੇ ਪੰਚਾਇਤ ਨੇ ਪਿੰਡ ਦੇ ਵਿਦਿਆਰਥੀਆਂ ਨੂੰ ਉਚੇਰੀ ਸਿੱਖਿਆ ਦੇ ਟੈਸਟਾਂ ਦੀ ਤਿਆਰੀ ਕਰਨ ਵਾਲੇ ਲੋੜਵੰਦਾਂ ਨੂੰ ਕਿਤਾਬਾਂ ਤੇ ਹੋਰ ਮਾਲੀ ਮਦਦ ਕਰਨ ਦਾ ਵੀ ਫੈਸਲਾ ਲਿਆ। ਪਿੰਡ ਦੇ ਵਿੱਚ ਨਸ਼ੇ ਦੇ ਖਾਤਮੇ ਦੇ ਲਈ ਵੀ ਵੱਡਾ ਉਪਰਾਲਾ ਕੀਤਾ ਗਿਆ।
ਸਾਰੇ ਨਗਰ ਦੀ ਸਹਿਮਤੀ ਦੇ ਨਾਲ ਜੀ ਅਸੀਂ ਗ੍ਰਾਮ ਸਭਾ ਦੇ ਵਿੱਚ ਮਤੇ ਲੈ ਕੇ ਆਏ ਹਾਂ ਜੀ ਵੀ ਸਾਡੇ ਜਿਹੜਾ ਇੱਕ ਤਾਂ ਇਹੀ ਹੈ ਜੀ, ਅਸੀਂ ਮਤਾ ਪਾਇਆ ਗਾ ਵੀ ਆਪਣੇ ਜੋ ਮਰਗ ਦੇ ਭੋਗ ਦੇ ਉੱਪਰ ਜੀ ਕੋਈ ਵੀ ਮਠਿਆਈਆਂ, ਕੋਈ ਪਕਵਾਨ ਨਾ ਬਣਾਇਆ ਜਾਵੇ। ਜੇ ਕੋਈ ਇਸ ਸਾਡੇ ਮਤੇ ਦੀ ਉਲੰਘਣਾ ਕਰਦਾ ਹੈ ਤਾਂ ਉਹਨੂੰ ਇੱਕੀ ਹਜ਼ਾਰ ਰੁਪਈਆ ਜੁਰਮਾਨਾ ਪਾਇਆ ਜਾਊਗਾ ਜੀ। ਦੂਜਾ ਅਸੀਂ ਮਤਾ ਪਾਇਆ ਗਾ ਵੀ ਜੇ ਕੋਈ ਬੱਚਾ ਨਸ਼ਾ ਵੇਚਦਾ, ਕੋਈ ਸਮਗਲਰ ਹੈ ਜੀ ਸਾਡੇ ਪਿੰਡ, ਤਾਂ ਫੜਿਆ ਗਿਆ ਤਾਂ ਉਹਤੇ ਕਾਨੂੰਨੀ ਕਾਰਵਾਈ ਕਰਾਊ ਪੰਚਾਇਤ ਜੀ। ਸਾਡੇ ਪੰਚਾਇਤ ਦਾ ਮੈਂਬਰ ਜਾਂ ਕੋਈ ਲੰਬਰਦਾਰ ਉਹਦੇ ਮਗਰ ਨਹੀਂ ਜਾਊਗਾ ਜੀ। ਅਸੀਂ ਇੱਕ ਮਤਾ ਪਾਇਆ ਜੀ, ਜਿਹੜਾ ਸਾਡੇ ਪਿੰਡ ਦਾ ਕੋਈ ਬੱਚਾ ਜੀ ਪੰਜਾਬ ਦੀ ਮੈਰਿਟ ਵਿੱਚ ਆਉਂਦਾ ਗਾ, ਉਹਨੂੰ ਅਸੀਂ ਇੱਕੀ ਹਜ਼ਾਰ ਰੁਪਈਆ ਪੰਚਾਇਤ ਵੱਲੋਂ ਦਿੱਤਾ ਜਾਊਗਾ ਜੀ। ਜਿਹੜਾ ਕੋਈ ਨੱਬੇ ਪਰਸੈਂਟ ਤੋਂ ਵੱਧ ਬੱਚਾ ਲੈ ਕੇ ਆਉਂਦਾ, ਉਹਨੂੰ ਗਿਆਰਾਂ ਸੌ ਰੁਪਈਏ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਜੀ। ਇੱਕ ਅਸੀਂ ਮਤਾ ਪਾਇਆ ਵੀ ਜਿਹੜਾ ਜੀ ਸਾਡੇ ਕੋਈ ਸਾਡੇ ਗਰਾਊਂਡ ਹੈ ਜੀ ਬਣ ਜਾ ਰਿਹਾ, ਜਿਹੜੇ ਵੀ ਸਾਡੇ ਬੱਚੇ ਉਪਰਾਲਾ ਕਰਨਗੇ, ਕੋਈ ਟੀਮ ਬਣਾਉਣਗੇ ਜੀ ਕ੍ਰਿਕਟ ਦੀ ਜਾਂ ਕਬੱਡੀ ਦੀ ਜਾਂ ਫੁੱਟਬਾਲ ਦੀ, ਉਹਨਾਂ ਲਈ ਅਸੀਂ ਕੋਚ ਮੁਹੱਈਆ ਕਰਵਾ ਕੇ ਦੇਵਾਂਗੇ ਜੀ। ਨਹੀਂ, ਅਸੀਂ ਇਸ ਚੀਜ਼ ਤੋਂ ਤਾਂ ਨਹੀਂ ਮੁਨਕਰ ਹੁੰਦੇ ਵੀ ਨਸ਼ਾ ਨਹੀਂ ਹੈ ਤਾਂ ਹੈ ਜੀ। ਕੁਛ ਬੱਚੇ ਜੋ ਪਹਿਲਾਂ ਕਰਦੇ ਆ ਰਹੇ ਆ, ਉਹ ਚੋਰੀ ਛੁਪ ਕੇ ਕਰ ਰਹੇ ਆ ਜੀ, ਪਰ ਅਸੀਂ ਇਹ 'ਤੇ ਚੀਜ਼ 'ਤੇ ਲੱਗੇ ਹੋਏ ਆ ਜੀ। ਟਾਈਮ ਵੀ ਥੋੜ੍ਹਾ ਹੋਇਆ ਪੰਚਾਇਤ ਨੂੰ ਹੋਂਦ ਵਿੱਚ ਆਈ ਨੂੰ। ਇਹਦੇ ਵਿੱਚ ਐ ਜੀ, ਜਿਹੜੇ ਬੱਚੇ ਨਸ਼ਾ ਕਰਦੇ ਆ ਜੀ, ਉਹਨਾਂ ਨੂੰ ਸਾਡੀ ਬੇਨਤੀ ਵੀ ਹੈ, ਸਾਡੇ ਛੋਟੇ ਵੱਡੇ ਭਰਾ ਨੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਅਸੀਂ ਪੰਚਾਇਤ ਵੱਲੋਂ ਕੋਈ ਸਾਨੂੰ ਮੈਡੀਕਲ ਸਹਾਇਤਾ ਅਸੀਂ ਦਵਾਵਾਂਗੇ ਜੀ, ਜੋ ਉਹਨਾਂ 'ਤੇ ਨਸ਼ਾ ਛਡਾਉਣ ਲਈ ਖਰਚਾ ਹੋਊਗਾ ਪੰਚਾਇਤ ਕਰਨ ਨੂੰ ਤਿਆਰ। ਅਸੀਂ ਇੱਕ ਮਤਾ ਪਾਇਆ ਜੀ ਵੀ ਸਾਡੇ ਪਿੰਡ 'ਤੇ ਕੋਈ ਵੀ ਦੁਕਾਨਦਾਰ ਸਟਿੰਗ ਨਹੀਂ ਵੇਚੂਗਾ ਜੀ।
ਅਠਾਰਾਂ ਸਾਲ ਤੋਂ ਘੱਟ ਦੇ ਜੋ ਉਮਰ ਦੇ ਨੌਜਵਾਨ ਆ ਜੀ, ਬੱਚੇ ਹੈਗੇ, ਉਹਨਾਂ ਨੂੰ ਕੋਈ ਤੰਬਾਕੂ ਨਾ ਦਿੱਤਾ ਜਾਵੇ ਜੀ। ਜੀ ਹਾਂਜੀ ਹਾਂ, ਸਾਰਾ ਸਾ- ਸਾਡਾ ਨਗਰ ਆ ਤੇ ਦੁਕਾਨਦਾਰ ਸਹਿਮਤ ਹੈ ਜੀ। ਮੈਂ ਵੀ ਕਹਿਣਾ ਦੁਕਾਨਦਾਰਾਂ ਨੂੰ ਵੀ, ਅਸੀਂ ਕਿਹਾ, ਅੱਜ ਵੀ ਬੇਨਤੀ ਕੀਤੀ ਹੈ ਜੀ ਵੀ ਦੁਕਾਨਦਾਰਾਂ ਕੋਲ ਹੋਰ ਸਮਾਨ ਵੇਚਣ ਨੂੰ ਬਹੁਤ ਹੈ ਜੀ, ਬਹੁਤ ਆਈਟਮਾਂ ਨੇ। ਜੇ ਆਪਾਂ ਦੋ ਤਿੰਨ ਆਈਟਮਾਂ ਨਾ ਵੇਚਾਂਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਦੱਸ ਦਈਏ ਕਿ ਪਿੰਡ ਵਾਸੀਆਂ ਨੇ ਪਿੰਡ ਦੀ ਭਲਾਈ ਲਈ ਪਾਏ ਗਏ ਮਤਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ-ਨਾਲ ਦੁਕਾਨਦਾਰਾਂ ਨੂੰ ਵੀ ਦੁਕਾਨਾਂ ਤੇ ਜਾ ਕੇ ਆਪਣੇ ਮਤੇ ਸੰਬੰਧੀ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਪਿੰਡ ਦਾ ਜਾਇਜ਼ਾ ਵੀ ਲਿਆ ਗਿਆ ਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਿਸ ਦੇ ਚੱਲਦਿਆਂ ਪਿੰਡ ਵਾਸੀਆਂ ਅਤੇ ਦੁਕਾਨਦਾਰਾਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਸਹਿਯੋਗ ਦੇਣ ਦੀ ਗੱਲ ਆਖੀ ਹੈ। Jagbani ਟੀਵੀ ਦੇ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।